ਲਓ ਜੀ ਪੰਜਾਬੀਓ, ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਬਹੁਤ ਹੀ ਵਧੀਆ ਬੁਝਾਰਤਾਂ। ਮੈਨੂੰ ਪਤਾ ਹੈ ਕਿ ਹਰ ਇੱਕ ਪੰਜਾਬੀ ਨੂੰ ਬੁਝਾਰਤਾਂ ਬਹੁਤ ਪਸੰਦ ਹਨ। ਇੱਥੇ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਬੁਝਾਰਤ ਬੁੱਝਣ ਦੇ ਤੁਹਾਨੂੰ 7 ਸੈਕਿੰਡ ਦਾ ਸਮਾਂ ਦਿੱਤਾ ਜਾਏਗਾ। 7 ਸੈਕਿੰਡ ਦੇ ਵਿੱਚ ਵਿੱਚ ਤੁਸੀਂ ਸਹੀ ਜਵਾਬ ਦੇਣਾ ਹੈ ਅਤੇ ਲਾਸਟ ਵਿੱਚ ਤੁਸੀਂ ਇਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੀਆਂ ਬੁਝਾਰਤਾਂ ਦੇ ਸਹੀ ਜਵਾਬ ਦਿੱਤੇ ਹਨ। ਹਾਂ, ਇੱਕ ਨਿੱਕੀ ਜਿਹੀ ਰਿਕੁਐਸਟ ਹੈ ਤੁਹਾਡੇ ਅੱਗੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਆਪਣੇ ਭਰਾ ਨੂੰ ਸਪੋਰਟ ਜ਼ਰੂਰ ਕਰਿਓ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਵੀਡੀਓ ਨੂੰ। ਬੁਝਾਰਤ ਨੰਬਰ 1। ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼। ਇਹਦਾ ਸਹੀ ਜਵਾਬ ਹੋਏਗਾ ਜੀ ਸੂਰਜ ਤੇ ਚੰਦ। ਬੁਝਾਰਤ ਨੰਬਰ 2। ਆਲਾ ਭਰਿਆ ਕੌਡੀਆਂ ਵਿੱਚ ਤੋਤਕ ਨੱਚੇ। ਇਹਦਾ ਸਹੀ ਜਵਾਬ ਹੋਏਗਾ ਜੀ ਦੰਦ ਤੇ ਜੀਭ। ਬੁਝਾਰਤ ਨੰਬਰ 3। ਪੰਜ ਮੱਝਾਂ, ਦੋ ਕੱਟੀਆਂ, ਤਿੰਨ ਪੂਲੇ ਲਿਆਈਆਂ ਜੱਟੀਆਂ, ਸਭ ਨੂੰ ਇੱਕ ਇੱਕ ਪਾਉਣਾ ਹੈ। ਦੱਸੋ ਜੀ ਕਿਵੇਂ ਪਾਵਾਂਗੇ? ਇਹਦਾ ਸਹੀ ਜਵਾਬ ਹੋਏਗਾ ਜੀ 5 ਮਾਈਨਸ 2 ਬਰਾਬਰ 3। ਮਤਲਬ ਇਹ ਹੈ ਕਿ ਪੰਜ ਮੱਝਾਂ ਸੀ ਤੇ ਵਿੱਚੋਂ ਦੋ ਕੱਟੀਆਂ ਗਈਆਂ ਤੇ ਤਿੰਨ ਪੂਲੇ ਸੀ ਤੇ ਮੱਝਾਂ ਵੀ ਮਗਰ ਤਿੰਨ ਬਚੀਆਂ ਤੇ ਇੱਕ ਇੱਕ ਪੂਲਾ ਆ ਜਾਏਗਾ ਤਿੰਨਾਂ ਨੂੰ। ਬੁਝਾਰਤ ਨੰਬਰ 4। ਦੋ ਕਬੂਤਰ ਕੋਲੇ ਕੋਲੇ, ਖੰਭ ਉਹਨਾਂ ਦੇ ਕਾਲੇ, ਨਾ ਖਾਵਣ ਨਾ ਪੀਵਣ, ਰੱਬ ਉਹਨਾਂ ਨੂੰ ਪਾਲੇ। ਇਹਦਾ ਸਹੀ ਜਵਾਬ ਹੋਏਗਾ ਜੀ ਅੱਖਾਂ। ਬੁਝਾਰਤ ਨੰਬਰ 5। ਮਿੱਟੀ ਦਾ ਮਟੂਨ, ਲੋਹੇ ਦਾ ਘਸੁੰਨ, ਉੱਤੇ ਗੁਦਗੁਦੀਆਂ। ਇਹਦਾ ਸਹੀ ਜਵਾਬ ਹੋਏਗਾ ਜੀ ਘੋੜਾ। ਬੁਝਾਰਤ ਨੰਬਰ 6। ਲੰਮ ਸਲੰਮਾ ਬਾਬਾ, ਉਹਦੀ ਗਿੱਟੇ ਦਾੜ੍ਹੀ। ਇਹਦਾ ਸਹੀ ਜਵਾਬ ਹੋਏਗਾ ਜੀ ਗੰਨਾ। ਬੁਝਾਰਤ ਨੰਬਰ 7। ਅੱਗਿਓਂ ਨੀਵਾਂ, ਪਿੱਛੋਂ ਉੱਚਾ, ਘਰ ਘਰ ਫਿਰੇ ਹਰਾਮੀ ਲੁੱਚਾ। ਇਹਦਾ ਸਹੀ ਜਵਾਬ ਹੋਏਗਾ ਜੀ ਛੱਜ। ਬੁਝਾਰਤ ਨੰਬਰ 8। ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ। ਇਹਦਾ ਸਹੀ ਜਵਾਬ ਹੋਏਗਾ ਜੀ ਧੂੰਆਂ। ਬੁਝਾਰਤ ਨੰਬਰ 9। ਇੱਕ ਟੋਟਰੂ ਦੇ ਦੋ ਬੱਚੇ, ਖੰਭ ਉਹਨਾਂ ਦੇ ਕਾਲੇ, ਨਾ ਖਾਵਣ ਨਾ ਪੀਵਣ, ਰੱਬ ਉਹਨਾਂ ਨੂੰ ਪਾਲੇ।
ਇਹਦਾ ਸਹੀ ਜਵਾਬ ਹੋਏਗਾ ਜੀ ਅੱਖਾਂ। ਮੇਰੇ ਖਿਆਲ ਦੂਸਰੀ ਵਾਰ ਰਿਪੀਟ ਹੋ ਚੁੱਕਿਆ ਇਹ ਸਵਾਲ। ਬੁਝਾਰਤ ਨੰਬਰ 10। ਆਈ ਗੁਲਾਬੋ ਗਈ ਗੁਲਾਬੋ, ਜਾਂਦੀ ਕਿਸੇ ਨਾ ਡਿੱਠੀ, ਪਾਣੀ ਨਾਲੋਂ ਪਤਲੀ, ਪਤਾਸੇ ਨਾਲੋਂ ਮਿੱਠੀ। ਇਹਦਾ ਸਹੀ ਜਵਾਬ ਹੋਏਗਾ ਜੀ ਨੀਂਦ। ਬੁਝਾਰਤ ਨੰਬਰ 11। ਹਰੀ ਸੀ ਮਨ ਭਰੀ ਸੀ, ਰਾਜਾ ਜੀ ਦੇ ਬਾਗ ਵਿੱਚ ਦੁਸ਼ਾਲਾ ਲਈ ਖੜ੍ਹੀ ਸੀ। ਇਹਦਾ ਸਹੀ ਜਵਾਬ ਹੋਏਗਾ ਜੀ ਛੱਲੀ। ਬੁਝਾਰਤ ਨੰਬਰ 12। ਅੱਠ ਹੱਡ ਥੱਬਾ ਆਂਦਰਾਂ ਦਾ, ਜਿਹੜੀ ਮੇਰੀ ਬਾਤ ਨਾ ਬੁੱਝੇ ਉਹ ਪੁੱਤ ਬਾਂਦਰਾਂ ਦਾ। ਇਹਦਾ ਸਹੀ ਜਵਾਬ ਹੋਏਗਾ ਜੀ ਮੰਜਾ। ਤੁਹਾਡੇ ਸਾਹਮਣੇ ਕੁਝ ਬੁਝਾਰਤਾਂ, ਕਿੰਨੀਆਂ ਬੁਝਾਰਤਾਂ ਦੇ ਤੁਸੀਂ ਸਹੀ ਉੱਤਰ ਦਿੱਤੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਐਦਾਂ ਦੀਆਂ ਹੋਰ ਵਧੀਆ ਵਧੀਆ ਬੁਝਾਰਤਾਂ ਲਈ, ਵਧੀਆ ਵਧੀਆ ਵੀਡੀਓਜ਼ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।